ਲੁਧਿਆਣੇ ਇੱਕ ਬਹੁਤ ਵੱਡਾ ਸ਼ਾਪਿੰਗ ਮਾਲ ਹੈ। ਉਸ ਮਾਲ ਦੇ ਕੈਸ਼ ਕਾਊਂਟਰ ਤੇ ਇੱਕ ਕੁੜੀ ਕੰਮ ਕਰਦੀ ਹੈ, ਜਿਸ ਦਾ ਨਾਮ ਸੁਖਪ੍ਰੀਤ ਹੈ। ਉਹ ਇੱਕ ਬਹੁਤ ਹੀ ਸ਼ਾਂਤ ਸੁਭਾਅ ਦੀ ਤੇ ਦਿਆਲੂ ਕੁੜੀ ਸੀ। ਮਾਲ ਵਿੱਚ ਉਸ ਦਾ ਕੰਮ ਲੋਕਾਂ ਦੇ ਸਮਾਨ ਦਾ ਬਿੱਲ ਬਣਾਉਣਾ ਸੀ ਤੇ ਉਹਨਾਂ ਤੋਂ ਪੈਸੇ ਲੈ ਕੇ ਕਾਊਂਟਰ ਵਿੱਚ ਰੱਖਣਾ ਸੀ। ਉਹ ਇਹੀ ਕੰਮ ਕਰਦੀ ਸੀ ਤੇ ਸਭ ਨਾਲ ਮਿਲ ਜੁਲ ਕੇ ਰਹਿੰਦੀ ਸੀ। ਉਹ ਮਾਲ ਬਹੁਤ ਹੀ ਵੱਡਾ ਸੀ, ਜਿੱਥੇ ਬਹੁਤ ਸਾਰੇ ਵਰਕਰ ਕੰਮ ਕਰਦੇ ਸਨ। ਉਸ ਦੇ ਨਾਲ ਵਾਲੇ ਕਾਊਂਟਰ ਤੇ ਇੱਕ ਹੋਰ ਮੁੰਡਾ ਕੰਮ ਕਰਦਾ ਸੀ, ਜਿਸ ਦਾ ਨਾਮ ਰਵੀ ਸੀ। ਉਹਨਾਂ ਦਾ ਕੰਮ ਬਹੁਤ ਵਧੀਆ ਚੱਲ ਰਿਹਾ ਸੀ, ਕਿਸੇ ਵੀ ਪ੍ਰਕਾਰ ਦੀ ਕੋਈ ਵੀ ਦਿੱਕਤ ਨਹੀਂ ਸੀ। ਅਚਾਨਕ ਇੱਕ ਦਿਨ ਉਹਨਾਂ ਕੋਲ ਇੱਕ ਬਜ਼ੁਰਗ ਵਿਅਕਤੀ ਆਉਂਦਾ ਹੈ। ਉਹ ਅਕਸਰ ਹੀ ਇਸੇ ਸ਼ਾਪਿੰਗ ਮਾਲ ਵਿੱਚੋਂ ਸਮਾਨ ਖਰੀਦਦਾ ਸੀ, ਪਰ ਅੱਜ ਉਹ ਬੇਚੈਨ ਜਿਹਾ ਲੱਗ ਰਿਹਾ ਸੀ। ਜਿਵੇਂ ਹੀ ਬਿੱਲ ਕਰਾਉਣ ਲਈ ਉਸ ਦਾ ਨੰਬਰ ਆ ਰਿਹਾ ਸੀ, ਉਸ ਦੀ ਬੇਚੈਨੀ ਹੋਰ ਵੀ ਵੱਧ ਰਹੀ ਸੀ। ਹੁਣ ਜਿਵੇਂ ਹੀ ਉਸ ਦਾ ਨੰਬਰ ਆਉਂਦਾ ਹੈ ਤਾਂ ਉਹ ਇੱਧਰ-ਉੱਧਰ ਹੱਥ ਪਾ ਕੇ ਆਪਣੀਆਂ ਜੇਬਾਂ ਨੂੰ ਫਰੋਲਣ ਲੱਗਦਾ ਹੈ। ਉਹਨਾਂ ਨੂੰ ਕਹਿਣ ਲੱਗਦਾ ਹੈ ਕਿ ਸ਼ਾਇਦ ਮੈਂ ਪੈਸੇ ਘਰ ਹੀ ਭੁੱਲ ਆਇਆ ਹਾਂ। ਇਹ ਸਭ ਕੁਝ ਦੇਖ ਕੇ ਸੁਖਪ੍ਰੀਤ ਨੂੰ ਉਸ ਬਜ਼ੁਰਗ ਵਿਅਕਤੀ ਤੇ ਦਇਆ ਆਉਂਦੀ ਹੈ। ਉਹ ਬਜ਼ੁਰਗ ਵਿਅਕਤੀ ਅਕਸਰ ਹੀ ਉਹਨਾਂ ਦੇ ਕੋਲ ਆਉਂਦਾ ਜਾਂਦਾ ਰਹਿੰਦਾ ਸੀ ਤੇ ਸੁਖਪ੍ਰੀਤ ਨੂੰ ਉਸ ਵਿੱਚ ਆਪਣੇ ਪਾਪਾ ਦੀ ਛਵੀ ਦਿਖਾਈ ਦਿੰਦੀ ਸੀ। ਇਸ ਲਈ ਉਹ ਬਜ਼ੁਰਗ ਨੂੰ ਸ਼ਰਮਿੰਦਾ ਹੋਣ ਤੋਂ ਬਚਾਉਣ ਲਈ ਆਪਣੇ ਕੋਲੋਂ ਹੀ ਪੈਸੇ ਕੱਢਦੀ ਹੈ ਅਤੇ ਜੋ ਸਮਾਨ ਉਸਨੇ ਲਿਆ ਸੀ ਉਹਦਾ ਬਿੱਲ ਬਣਾ ਕੇ ਉਸਨੂੰ ਦੇ ਦਿੰਦੀ ਹੈ ਤੇ ਕਹਿੰਦੀ ਹੈ ਕਿ ਕੋਈ ਗੱਲ ਨਹੀਂ ਅੰਕਲ, ਤੁਹਾਡੇ ਪੈਸੇ ਮੈਂ ਭਰ ਦਿੰਦੀ ਹਾਂ, ਹੁਣ ਤੁਸੀਂ ਚਲੇ ਜਾਓ, ਜਦੋਂ ਕੱਲ੍ਹ ਨੂੰ ਆਏ ਉਸ ਸਮੇਂ ਤੁਸੀਂ ਮੈਨੂੰ ਪੈਸੇ ਵਾਪਸ ਦੇ ਜਾਣਾ। ਇਹ ਸਭ ਕੁਝ ਦੇਖ ਕੇ ਬਜ਼ੁਰਗ ਵਿਅਕਤੀ ਬੜਾ ਹੀ ਹੈਰਾਨ ਹੁੰਦਾ ਹੈ, ਪਰ ਉਹ ਸ਼ਰਮਿੰਦਗੀ ਤੋਂ ਬਚ ਗਿਆ ਸੀ, ਕਿਉਂਕਿ ਉਸਨੇ ਥੋੜ੍ਹਾ ਜਿਹਾ ਸਮਾਂ ਲਗਾ ਦਿੱਤਾ ਸੀ। ਇਸ ਲਈ ਲੋਕ ਉਹਦੇ ਵੱਲ ਅਜੀਬ ਜਿਹੀਆਂ ਨਜ਼ਰਾਂ ਨਾਲ ਦੇਖ ਰਹੇ ਸਨ। ਉਹ ਸੁਖਪ੍ਰੀਤ ਦਾ ਧੰਨਵਾਦ ਕਰਦਾ ਹੈ ਤੇ ਆਪਣੀ ਜੇਬ ਵਿੱਚੋਂ ਇੱਕ ਪਰਚੀ ਕੱਢ ਕੇ ਉਸਨੂੰ ਦੇ ਦਿੰਦਾ ਹੈ। ਉਹ ਕਹਿੰਦਾ ਹੈ ਕਿ ਮੇਰੀ ਧੀ ਰੁਪਿੰਦਰ ਤੁਹਾਨੂੰ ਪੈਸੇ ਦੇ ਦੇਵੇਗੀ। ਇਹ ਸਭ ਕੁਝ ਕਹਿ ਕੇ ਧੰਨਵਾਦ ਕਰਕੇ ਉਹ ਬਜ਼ੁਰਗ ਵਿਅਕਤੀ ਉੱਥੋਂ ਚਲਾ ਗਿਆ ਸੀ। ਸੁਖਪ੍ਰੀਤ ਉਸ ਦੀ ਮਦਦ ਕਰਕੇ ਬਹੁਤ ਖੁਸ਼ ਹੁੰਦੀ ਹੈ। ਇਹ ਦੇਖ ਕੇ ਉਸਦੇ ਨਾਲ ਦੇ ਕਾਊਂਟਰ ਵਾਲਾ ਮੁੰਡਾ ਕਹਿਣ ਲੱਗਦਾ ਹੈ ਕਿ ਇਹ ਹੁਣ ਤੈਨੂੰ ਪੈਸੇ ਦੇਣ ਕਦੋਂ ਆਊਗਾ? ਅੱਜ ਤੋਂ ਬਾਅਦ ਤਾਂ ਇਹ ਇਸ ਮਾਲ ਵਿੱਚ ਦਿਖਾਈ ਵੀ ਨਹੀਂ ਦੇਣਾ। ਇਹ ਸੁਣ ਕੇ ਸੁਖਪ੍ਰੀਤ ਕਹਿਣ ਲੱਗਦੀ ਹੈ ਕਿ ਕੋਈ ਗੱਲ ਨਹੀਂ, ਜੇ ਮੇਰੇ ਪੈਸੇ ਵਾਪਸ ਨਾ ਵੀ ਆਉਣਗੇ ਤਾਂ ਵੀ ਮੈਨੂੰ ਕੋਈ ਫਰਕ ਨਹੀਂ ਪੈਣਾ, ਕਿਉਂਕਿ ਮੈਨੂੰ ਇਸ ਦੀ ਮਦਦ ਕਰਕੇ ਬਹੁਤ ਚੰਗਾ ਲੱਗਿਆ। ਜੇ ਮੈਂ ਅੱਜ ਉਹਨਾਂ ਦੀ ਮਦਦ ਨਾ ਕਰਦੀ ਤਾਂ ਉਹਨਾਂ ਨੂੰ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪੈਣਾ ਸੀ। ਇਹ ਕਹਿ ਕੇ ਉਹ ਇਸ ਗੱਲ ਨੂੰ ਟਾਲ ਦਿੰਦੀ ਹੈ। ਸੁਖਪ੍ਰੀਤ ਉਸ ਪਰਚੀ ਨੂੰ ਡਸਟਬਿਨ ਵਿੱਚ ਸੁੱਟ ਦਿੰਦੀ ਹੈ ਤੇ ਉਸੇ ਤਰ੍ਹਾਂ ਆਪਣਾ ਕੰਮ ਕਰਦੀ ਰਹਿੰਦੀ ਹੈ।
ਪਰ ਇਹ ਸਭ ਕੁਝ ਮਾਲ ਦੀ ਮੈਨੇਜਰ ਅੰਦਰ ਬੈਠੀ CCTV ਕੈਮਰੇ ਰਾਹੀਂ ਦੇਖ ਰਹੀ ਹੁੰਦੀ ਹੈ ਕਿ ਕਿਸ ਤਰ੍ਹਾਂ ਸੁਖਪ੍ਰੀਤ ਨੇ ਆਪਣੇ ਕੋਲੋਂ ਪੈਸੇ ਦੇ ਕੇ ਕਸਟਮਰ ਨੂੰ ਸਮਾਨ ਦੇ ਦਿੱਤਾ ਹੈ। ਇਹੋ ਕੁਝ ਮਾਲ ਦੇ ਰੂਲਾਂ ਵਿੱਚ ਲਿਖਿਆ ਹੋਇਆ ਸੀ, ਜਿਸ ਨੂੰ ਸੁਖਪ੍ਰੀਤ ਨੇ ਤੋੜ ਦਿੱਤਾ ਸੀ। ਇਹ ਸਭ ਕੁਝ ਦੇਖ ਕੇ ਮੈਨੇਜਰ ਉਸ ਨੂੰ ਆਪਣੇ ਕੈਬਨ ਵਿੱਚ ਬੁਲਾਉਂਦੀ ਹੈ। ਸੁਖਪ੍ਰੀਤ ਥੋੜ੍ਹੀ ਜਿਹੀ ਹੈਰਾਨ ਹੁੰਦੀ ਹੈ। ਉਹ ਸੋਚ ਰਹੀ ਸੀ ਕਿ ਸ਼ਾਇਦ ਮੈਨੇਜਰ ਨੇ ਉਸ ਨੂੰ ਇਹ ਸਭ ਕੁਝ ਕਰਦੀ ਨੂੰ ਦੇਖ ਲਿਆ ਸੀ। ਉਹ ਭਾਰੇ ਕਦਮਾਂ ਨਾਲ ਮੈਨੇਜਰ ਦੇ ਕੈਬਨ ਵੱਲ ਜਾਣ ਲੱਗਦੀ ਹੈ। ਸੁਖਪ੍ਰੀਤ ਮੈਨੇਜਰ ਦੇ ਕੈਬਨ ਵਿੱਚ ਜਾਂਦੀ ਹੈ ਤਾਂ ਮੈਨੇਜਰ ਦੀਆਂ ਅੱਖਾਂ ਵਿੱਚ ਗੁੱਸਾ ਸਾਫ਼-ਸਾਫ਼ ਦਿਖਾਈ ਦੇ ਰਿਹਾ ਸੀ। ਉਹ ਸੁਖਪ੍ਰੀਤ ਨੂੰ ਧਮਕਾਉਣ ਲੱਗਦੀ ਹੈ। ਉਹ ਕਹਿੰਦੀ ਹੈ ਕਿ ਇਹ ਤੇਰਾ ਘਰ ਨਹੀਂ ਜਿੱਥੇ ਤੂੰ ਆਪਣੀ ਮਨਮਰਜ਼ੀ ਕਰੇ। ਇੱਥੋਂ ਦੇ ਕੁਝ ਰੂਲ ਰੈਗੂਲੇਸ਼ਨ ਹਨ ਜਿਨ੍ਹਾਂ ਨੂੰ ਤੂੰ ਤੋੜਿਆ ਹੈ। ਸੁਖਪ੍ਰੀਤ ਆਪਣੀ ਸਫਾਈ ਵਿੱਚ ਕਹਿੰਦੀ ਹੈ ਕਿ ਉਹ ਵਿਅਕਤੀ ਕਾਫੀ ਬਜ਼ੁਰਗ ਸੀ ਤੇ ਹਰ ਕੋਈ ਉਸ ਵੱਲ ਦੇਖ ਰਿਹਾ ਸੀ। ਉਹ ਆਪਣੇ ਮਾਲ ਦਾ ਪੁਰਾਣਾ ਕਸਟਮਰ ਹੈ, ਇਸੇ ਲਈ ਮੈਂ ਇਹ ਸਭ ਕੁਝ ਕੀਤਾ ਹੈ। ਪਰ ਉਹ ਮੈਨੇਜਰ ਇੱਕ ਵੀ ਗੱਲ ਸੁਣਨ ਲਈ ਤਿਆਰ ਨਹੀਂ ਸੀ। ਉਸ ਨੂੰ ਕਹਿੰਦੀ ਹੈ ਕਿ ਤੂੰ ਰੂਲ ਤੋੜੇ ਹੈ ਤੇ ਤੈਨੂੰ ਸਜ਼ਾ ਤਾਂ ਜ਼ਰੂਰ ਮਿਲੇਗੀ। ਸੁਖਪ੍ਰੀਤ ਪਹਿਲਾਂ ਮੈਨੇਜਰ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਹੈ, ਪਰ ਜਦੋਂ ਉਹ ਨਹੀਂ ਮੰਨਦੀ ਤਾਂ ਸੁਖਪ੍ਰੀਤ ਨੂੰ ਵੀ ਗੁੱਸਾ ਆ ਜਾਂਦਾ ਹੈ। ਉਹ ਕਹਿੰਦੀ ਹੈ ਕਿ ਠੀਕ ਹੈ, ਤੁਸੀਂ ਮੈਨੂੰ ਜੋ ਸਜ਼ਾ ਦੇਣੀ ਹੈ ਦੇ ਦਿਓ, ਮੈਂ ਤਾਂ ਇਸੇ ਤਰ੍ਹਾਂ ਹੀ ਰਹਾਂਗੀ। ਤੁਹਾਡੇ ਕਾਰਨ ਮੈਂ ਆਪਣਾ ਸੁਭਾਅ ਨਹੀਂ ਬਦਲ ਸਕਦੀ ਤੇ ਕਿਸੇ ਦੀ ਮਦਦ ਕਰਨਾ ਕੋਈ ਪਾਪ ਨਹੀਂ ਹੈ। ਇਸ ਦੇ ਬਦਲੇ ਤੁਸੀਂ ਚਾਹੋ ਤਾਂ ਮੈਨੂੰ ਨੌਕਰੀ ਵਿੱਚੋਂ ਕੱਢ ਸਕਦੇ ਹੋ। ਇਹ ਸਭ ਕੁਝ ਸੁਣ ਕੇ ਮੈਨੇਜਰ ਦੀ ਹਿਊਮੇ ਨੂੰ ਸੱਟ ਵੱਜਦੀ ਹੈ। ਉਸ ਨੂੰ ਗੁੱਸਾ ਆਉਣ ਲੱਗਦਾ ਹੈ ਕਿ ਇਹ ਮਾਮੂਲੀ ਜਿਹੀ ਵਰਕਰ ਮੇਰੇ ਸਾਹਮਣੇ ਕਿਵੇਂ ਗੱਲ ਕਰ ਰਹੀ ਹੈ। ਮੈਨੇਜਰ ਉਸ ਨੂੰ ਨੌਕਰੀ ਵਿੱਚੋਂ ਕੱਢ ਦਿੰਦੀ ਹੈ। ਉਹ ਕਹਿੰਦੀ ਹੈ ਕਿ ਤੇਰੇ ਵਰਗੇ ਲੋਕਾਂ ਲਈ ਇੱਥੇ ਕੋਈ ਜਗ੍ਹਾ ਨਹੀਂ ਹੈ। ਹੁਣ ਸੁਖਪ੍ਰੀਤ ਆਪਣਾ ਮੂੰਹ ਲਟਕਾਈ ਮੈਨੇਜਰ ਦੇ ਕੈਬਨ ਵਿੱਚੋਂ ਬਾਹਰ ਆ ਜਾਂਦੀ ਹੈ। ਇਹ ਸਭ ਕੁਝ ਰਵੀ ਨੂੰ ਵੀ ਪਤਾ ਲੱਗ ਗਿਆ ਸੀ ਕਿ ਸੁਖਪ੍ਰੀਤ ਨਾਲ ਕੀ ਹੋਇਆ ਹੈ। ਉਹ ਉਸਦੇ ਵੱਲ ਦੇਖ ਕੇ ਮੁਸਕਰਾ ਰਿਹਾ ਸੀ, ਜਿਵੇਂ ਅੱਖਾਂ ਹੀ ਅੱਖਾਂ ਰਾਹੀਂ ਉਸਦਾ ਮਜ਼ਾਕ ਉਡਾ ਰਿਹਾ ਹੋਵੇ। ਪਰ ਸੁਖਪ੍ਰੀਤ ਕਿਸੇ ਨਾਲ ਕੋਈ ਵੀ ਗੱਲ ਨਹੀਂ ਕਰਦੀ। ਉਹ ਚੁੱਪ ਕਰਕੇ ਆਪਣਾ ਸਮਾਨ ਲੈ ਕੇ ਉੱਥੋਂ ਨਿਕਲ ਜਾਂਦੀ ਹੈ। ਉਹ ਆਪਣੇ ਘਰ ਵੱਲ ਜਾਣ ਲੱਗਦੀ ਹੈ ਤੇ ਰਸਤੇ 'ਚ ਜਾਂਦੇ ਹੋਏ ਉਹ ਬਹੁਤ ਕੁਝ ਸੋਚ ਰਹੀ ਹੁੰਦੀ ਹੈ, ਕਿਉਂਕਿ ਉਸਦੇ ਘਰ ਦੇ ਹਾਲਾਤ ਚੰਗੇ ਨਹੀਂ ਸੀ। ਉਹਦੇ ਪਾਪਾ ਦੀ ਤਬੀਅਤ ਖਰਾਬ ਰਹਿੰਦੀ ਹੈ, ਉਸਦਾ ਭਰਾ ਵੀ ਛੋਟਾ ਹੈ ਤੇ ਘਰ ਦੀ ਜ਼ਿੰਮੇਵਾਰੀ ਉਹਦੇ ਉੱਪਰ ਸੀ। ਇਸੇ ਕਰਕੇ ਉਹ ਇੱਥੇ ਨੌਕਰੀ ਕਰ ਰਹੀ ਸੀ, ਪਰ ਅੱਜ ਇਹ ਨੌਕਰੀ ਵੀ ਉਸਦੇ ਹੱਥੋਂ ਜਾਂਦੀ ਰਹੀ।
ਹੌਲੀ-ਹੌਲੀ ਉਹ ਆਪਣੇ ਘਰ ਪਹੁੰਚ ਜਾਂਦੀ ਹੈ। ਅੱਜ ਜਦੋਂ ਉਸਦਾ ਪਾਪਾ ਦੇਖਦਾ ਹੈ ਕਿ ਸੁਖਪ੍ਰੀਤ ਜਲਦੀ ਕੰਮ ਤੋਂ ਵਾਪਸ ਆ ਗਈ, ਤਾਂ ਉਹ ਉਸਨੂੰ ਪੁੱਛਣ ਲੱਗਦਾ ਹੈ ਕਿ ਅੱਜ ਤੂੰ ਕਿਵੇਂ ਜਲਦੀ ਆ ਗਈ? ਸੁਖਪ੍ਰੀਤ ਆਪਣੇ ਪਾਪਾ ਤੋਂ ਸਾਰੀ ਗੱਲ ਲੁਕਾਉਣ ਦੀ ਕੋਸ਼ਿਸ਼ ਕਰਦੀ ਹੈ। ਉਹ ਕਹਿੰਦੀ ਹੈ ਕਿ ਮੇਰੀ ਤਬੀਅਤ ਕੁਝ ਖਰਾਬ ਸੀ, ਇਸ ਲਈ ਮੈਂ ਅੱਜ ਅੱਧੀ ਛੁੱਟੀ ਸਾਰੀ ਲੈ ਲਈ। ਪਰ ਪਿਤਾ ਆਪਣੀ ਧੀ ਦਾ ਮੂੰਹ ਪੜ੍ਹ ਲੈਂਦਾ ਹੈ, ਕਿਉਂਕਿ ਉਹਦੇ ਮੂੰਹ ਤੇ ਉਦਾਸੀ ਸਾਫ਼-ਸਾਫ਼ ਨਜ਼ਰ ਆ ਰਹੀ ਸੀ, ਪਰ ਉਹ ਉਸ ਨੂੰ ਕੁਝ ਨਹੀਂ ਕਹਿੰਦਾ। ਹੁਣ ਸ਼ਾਮ ਹੋ ਗਈ ਸੀ। ਸ਼ਾਮ ਨੂੰ ਜਦੋਂ ਸਾਰਾ ਪਰਿਵਾਰ ਇਕੱਠਾ ਬਹਿ ਕੇ ਰੋਟੀ ਖਾ ਰਿਹਾ ਸੀ, ਉਸ ਸਮੇਂ ਸੁਖਪ੍ਰੀਤ ਦੇ ਪਾਪਾ ਉਸ ਨੂੰ ਪੁੱਛਣ ਲੱਗਦੇ ਨੇ ਕਿ ਤੂੰ ਇੰਨੀ ਉਦਾਸ ਕਿਉਂ ਹੈ? ਆਖਿਰ ਗੱਲ ਕੀ ਹੈ? ਤੂੰ ਸਾਨੂੰ ਦੱਸ ਸਕਦੀ ਹੈ। ਇਹ ਸਭ ਕੁਝ ਸੁਣ ਕੇ ਸੁਖਪ੍ਰੀਤ ਆਪਣੇ ਘਰਦਿਆਂ ਨੂੰ ਅੱਜ ਮਾਲ ਵਿੱਚ ਜੋ ਕੁਝ ਹੋਇਆ ਸੀ ਉਸ ਬਾਰੇ ਦੱਸ ਦਿੰਦੀ ਹੈ। ਸੁਖਪ੍ਰੀਤ ਦਾ ਪਾਪਾ ਇੱਕ ਸੁਲਝਿਆ ਹੋਇਆ ਇਨਸਾਨ ਸੀ। ਉਹ ਉਸ ਨੂੰ ਕਹਿਣ ਲੱਗਦਾ ਹੈ ਕਿ ਤੂੰ ਜੋ ਕੁਝ ਕੀਤਾ ਉਹ ਠੀਕ ਹੀ ਕੀਤਾ, ਤੈਨੂੰ ਇਸ ਗੱਲ ਲਈ ਬਿਲਕੁਲ ਵੀ ਪਛਤਾਉਣ ਦੀ ਲੋੜ ਨਹੀਂ। ਉੱਥੇ ਕੰਮ ਕਰਨ ਦੀ ਵੀ ਕੀ ਲੋੜ ਹੈ ਜਿੱਥੇ ਤੈਨੂੰ ਦੂਜਿਆਂ ਦੀ ਮਦਦ ਕਰਨ ਤੇ ਨੌਕਰੀ ਵਿੱਚੋਂ ਕੱਢ ਦੇਣ। ਉੱਥੇ ਹੀ ਉਸਦਾ ਭਰਾ ਬੈਠਾ ਸੀ, ਜਿਹੜਾ ਕਿ ਥੋੜ੍ਹਾ ਗੁੱਸੇ ਵਾਲਾ ਸੀ। ਉਹ ਕਹਿਣ ਲੱਗਦਾ ਹੈ ਕਿ ਭੈਣੇ, ਤੈਨੂੰ ਨੌਕਰੀ ਚੋਂ ਕੱਢ ਕੇ ਉਹਨਾਂ ਨੇ ਬਹੁਤ ਵੱਡੀ ਗਲਤੀ ਕੀਤੀ ਹੈ ਤੇ ਇਸ ਗਲਤੀ ਦੀ ਸਜ਼ਾ ਉਹਨਾਂ ਨੂੰ ਮਿਲਣੀ ਚਾਹੀਦੀ ਹੈ। ਪਰ ਸੁਖਪ੍ਰੀਤ ਕਹਿੰਦੀ ਹੈ ਕਿ ਮੈਨੂੰ ਬਦਲਾ ਨਹੀਂ ਚਾਹੀਦਾ, ਉਹ ਜੋ ਸੋਚਦੇ ਹਨ ਸੋਚੀ ਜਾਣ ਦਿਓ, ਮੈਨੂੰ ਇਸ ਨਾਲ ਕੋਈ ਫਰਕ ਨਹੀਂ ਪੈਂਦਾ। ਅਸੀਂ ਕਿਸੇ ਦੀ ਸੋਚ ਨਹੀਂ ਬਦਲ ਸਕਦੇ, ਸਿਰਫ ਆਪਣੇ ਆਪ ਨੂੰ ਹੀ ਬਦਲ ਸਕਦੇ ਹਾਂ। ਤੈਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ, ਥੋੜ੍ਹੇ ਦਿਨਾਂ ਵਿੱਚ ਹੀ ਮੈਂ ਕਿਤੇ ਹੋਰ ਨੌਕਰੀ ਲੱਭ ਲਵਾਂਗੀ। ਇਹ ਕਹਿ ਕੇ ਸੁਖਪ੍ਰੀਤ ਉਹਨਾਂ ਨੂੰ ਹੌਸਲਾ ਦਿੰਦੀ ਹੈ। ਸਾਰਾ ਪਰਿਵਾਰ ਉੱਠ ਕੇ ਆਪਣੇ ਆਪਣੇ ਕਮਰਿਆਂ ਵਿੱਚ ਜਾਣ ਹੀ ਵਾਲਾ ਸੀ ਕਿ ਘਰ ਵਿੱਚ ਲੱਗੇ ਹੋਏ ਟੈਲੀਫੋਨ ਦੀ ਘੰਟੀ ਵੱਜਦੀ ਹੈ। ਸੁਖਪ੍ਰੀਤ ਜਾ ਕੇ ਫੋਨ ਸੁਣਨ ਲੱਗਦੀ ਹੈ। ਦੂਜੇ ਪਾਸਿਓਂ ਰੁਪਿੰਦਰ ਗੱਲ ਕਰ ਰਹੀ ਸੀ। ਰੁਪਿੰਦਰ ਦਾ ਨਾਮ ਸੁਣ ਕੇ ਸੁਖਪ੍ਰੀਤ ਉਸ ਨੂੰ ਪੁੱਛਣ ਲੱਗਦੀ ਹੈ ਕਿ ਦੱਸੋ ਜੀ, ਕਿਸ ਨਾਲ ਗੱਲ ਕਰਨੀ ਹੈ ਤੁਸੀਂ? ਉਹ ਪੁੱਛਦੀ ਹੈ ਕਿ ਤੁਸੀਂ ਸੁਖਪ੍ਰੀਤ ਕੌਰ ਬੋਲ ਰਹੇ ਹੋ? ਸੁਖਪ੍ਰੀਤ ਕਹਿੰਦੀ ਹੈ, ਹਾਂਜੀ। ਰੁਪਿੰਦਰ ਕਹਿਣ ਲੱਗਦੀ ਹੈ ਕਿ ਮੈਂ ਰੁਪਿੰਦਰ ਹਾਂ, ਜਿਸ ਦੇ ਪਾਪਾ ਦੀ ਅੱਜ ਤੁਸੀਂ ਮਦਦ ਕੀਤੀ ਸੀ। ਅਸਲ ਵਿੱਚ ਮੇਰੇ ਪਿਤਾ ਜੀ ਨੂੰ ਭੁੱਲਣ ਦੀ ਬਿਮਾਰੀ ਹੈ, ਪਰ ਅੱਜ ਉਹ ਵਾਰ-ਵਾਰ ਤੁਹਾਡਾ ਜ਼ਿਕਰ ਕਰ ਰਹੇ ਹਨ। ਉਹ ਕਹਿ ਰਹੇ ਹਨ ਕਿ ਉਸ ਕੁੜੀ ਨੇ ਮੇਰੀ ਮਦਦ ਕੀਤੀ ਹੈ ਤੇ ਮੈਂ ਉਸ ਨੂੰ ਤੇਰਾ ਨੰਬਰ ਦੇ ਕੇ ਆਇਆ, ਤੇਰੇ ਕੋਲ ਉਸ ਦਾ ਫੋਨ ਜ਼ਰੂਰ ਆਵੇਗਾ। ਇਹ ਸੁਣ ਕੇ ਸੁਖਪ੍ਰੀਤ ਨੂੰ ਯਾਦ ਆਉਂਦਾ ਹੈ ਕਿ ਹਾਂ, ਉਸ ਪਰਚੀ ਉੱਤੇ ਰੁਪਿੰਦਰ ਦਾ ਨੰਬਰ ਲਿਖਿਆ ਹੋਇਆ ਸੀ, ਜੋ ਪਰਚੀ ਉਸ ਨੂੰ ਬਜ਼ੁਰਗ ਵਿਅਕਤੀ ਨੇ ਦਿੱਤੀ ਸੀ, ਜਿਸ ਦੀ ਮਦਦ ਕਰਨ ਕਰਕੇ ਹੀ ਉਸ ਨੂੰ ਨੌਕਰੀ ਵਿੱਚੋਂ ਕੱਢ ਦਿੱਤਾ ਗਿਆ ਹੈ।
ਇਹ ਸੋਚ ਕੇ ਸੁਖਪ੍ਰੀਤ ਰੁਪਿੰਦਰ ਨੂੰ ਕਹਿਣ ਲੱਗਦੀ ਹੈ ਕਿ ਹਾਂਜੀ, ਮੈਂ ਹੀ ਤੁਹਾਡੇ ਪਾਪਾ ਦੀ ਮਦਦ ਕੀਤੀ ਸੀ, ਪਰ ਮੈਂ ਇਹ ਸਭ ਕੁਝ ਇਨਸਾਨੀਅਤ ਦੇ ਨਾਂ ਤੇ ਕੀਤਾ ਸੀ। ਤੁਹਾਨੂੰ ਪੈਸੇ ਵਾਪਸ ਦੇਣ ਦੀ ਕੋਈ ਜ਼ਰੂਰਤ ਨਹੀਂ ਹੈ। ਇਹ ਸੁਣ ਕੇ ਰੁਪਿੰਦਰ ਕਹਿੰਦੀ ਹੈ ਕਿ ਅਜਿਹੀ ਕੋਈ ਗੱਲ ਨਹੀਂ, ਅਸਲ ਵਿੱਚ ਮੈਂ ਤੁਹਾਨੂੰ ਮਿਲਣਾ ਚਾਹੁੰਦੀ ਹਾਂ, ਤੁਸੀਂ ਦੱਸੋ ਮੈਨੂੰ ਕਦੋਂ ਮਿਲ ਸਕਦੇ ਹੋ? ਸੁਖਪ੍ਰੀਤ ਕਹਿੰਦੀ ਹੈ ਕਿ ਮੈਨੂੰ ਕੋਈ ਦਿੱਕਤ ਨਹੀਂ, ਜਦੋਂ ਤੁਸੀਂ ਚਾਹੋ ਮੈਨੂੰ ਮਿਲ ਸਕਦੇ ਹੋ। ਰੁਪਿੰਦਰ ਉਸ ਨੂੰ ਅਗਲੇ ਦਿਨ ਹੀ ਮਿਲਣ ਲਈ ਕਹਿੰਦੀ ਹੈ। ਉਹ ਉਸ ਨੂੰ ਇੱਕ ਕੈਫੇ ਦਾ ਐਡਰੈਸ ਦੇ ਕੇ ਪੁੱਛਦੀ ਹੈ ਕਿ ਤੁਸੀਂ ਮੈਨੂੰ ਕੱਲ੍ਹ 11 ਵਜੇ ਮਿਲਣ ਆ ਸਕਦੇ ਹੋ? ਸੁਖਪ੍ਰੀਤ ਹਾਂ ਵਿੱਚ ਜਵਾਬ ਦੇ ਕੇ ਫੋਨ ਕੱਟ ਦਿੰਦੀ ਹੈ, ਪਰ ਅਜੇ ਵੀ ਉਸਦੇ ਦਿਮਾਗ ਵਿੱਚ ਬਹੁਤ ਸਾਰੇ ਸਵਾਲ ਘੁੰਮ ਰਹੇ ਸਨ, ਕਿਉਂਕਿ ਨਾ ਹੀ ਤਾਂ ਰੁਪਿੰਦਰ ਕੋਲ ਸੁਖਪ੍ਰੀਤ ਦਾ ਨੰਬਰ ਸੀ ਤੇ ਨਾ ਹੀ ਸੁਖਪ੍ਰੀਤ ਨੇ ਆਪਣਾ ਨੰਬਰ ਉਸ ਬਜ਼ੁਰਗ ਵਿਅਕਤੀ ਨੂੰ ਦਿੱਤਾ ਸੀ। ਉਹ ਸੋਚਣ ਲੱਗਦੀ ਹੈ ਕਿ ਇਹਨਾਂ ਨੇ ਮੇਰਾ ਨੰਬਰ ਕਿੱਥੋਂ ਲਿਆ ਹੋਣਾ। ਇਹ ਸੋਚਦੇ ਸੋਚਦੇ ਰਾਤ ਲੰਘ ਜਾਂਦੀ ਹੈ। ਅਗਲੇ ਦਿਨ ਸਵੇਰੇ ਉੱਠ ਕੇ ਉਹ ਆਪਣੇ ਕੰਮਾਂ ਵਿੱਚ ਵਿਅਸਤ ਹੋ ਗਈ ਸੀ। ਉਹ 11 ਵਜੇ ਦੇ ਕਰੀਬ ਰੁਪਿੰਦਰ ਦੇ ਦੱਸੇ ਹੋਏ ਪਤੇ ਉੱਤੇ ਪਹੁੰਚ ਜਾਂਦੀ ਹੈ, ਪਰ ਉਸ ਨੂੰ ਕੋਈ ਅੰਦਾਜ਼ਾ ਨਹੀਂ ਸੀ ਕਿ ਉਹ ਕਿਸ ਨੂੰ ਮਿਲਣ ਵਾਲੀ ਹੈ। ਜਦੋਂ ਉਹ ਕੈਫੇ ਦੇ ਅੰਦਰ ਪਹੁੰਚਦੀ ਹੈ ਤਾਂ ਰੁਪਿੰਦਰ ਪਹਿਲਾਂ ਹੀ ਉੱਥੇ ਬੈਠੀ ਹੋਈ ਸੀ, ਜਿਸ ਨੇ ਵਧੀਆ ਕੱਪੜੇ ਪਾਏ ਹੋਏ ਸਨ ਤੇ ਦੇਖਣ ਵਿੱਚ ਉਹ ਇੱਕ ਅਮੀਰ ਘਰ ਦੀ ਔਰਤ ਲੱਗ ਰਹੀ ਸੀ। ਸੁਖਪ੍ਰੀਤ ਨੂੰ ਰੁਪਿੰਦਰ ਬਾਰੇ ਕੁਝ ਵੀ ਨਹੀਂ ਸੀ ਪਤਾ ਕਿ ਉਹ ਕੌਣ ਹੈ ਤੇ ਕਿੱਥੇ ਬੈਠੀ ਹੈ, ਪਰ ਰੁਪਿੰਦਰ ਸੁਖਪ੍ਰੀਤ ਨੂੰ ਜਾਣਦੀ ਸੀ। ਜਿਵੇਂ ਹੀ ਸੁਖਪ੍ਰੀਤ ਕੈਫੇ ਦੇ ਅੰਦਰ ਦਾਖਲ ਹੁੰਦੀ ਹੈ ਤਾਂ ਰੁਪਿੰਦਰ ਉਸ ਨੂੰ ਆਵਾਜ਼ ਦੇ ਕੇ ਆਪਣੇ ਕੋਲ ਬੁਲਾ ਲੈਂਦੀ ਹੈ। ਸੁਖਪ੍ਰੀਤ ਉਹਦੇ ਕੋਲ ਜਾ ਕੇ ਬੈਠ ਜਾਂਦੀ ਹੈ। ਰੁਪਿੰਦਰ ਸੁਖਪ੍ਰੀਤ ਕੋਲੋਂ ਉਸਦੇ ਬਾਰੇ ਵਿੱਚ ਪੁੱਛਣ ਲੱਗਦੀ ਹੈ, ਪਰ ਸੁਖਪ੍ਰੀਤ ਉਸ ਨੂੰ ਕਹਿੰਦੀ ਹੈ ਕਿ ਪਹਿਲਾਂ ਤੁਸੀਂ ਇਹ ਦੱਸੋ, ਤੁਸੀਂ ਮੈਨੂੰ ਮਿਲਣ ਲਈ ਕਿਉਂ ਬੁਲਾਇਆ ਹੈ? ਰੁਪਿੰਦਰ ਉਸ ਨੂੰ ਆਪਣੇ ਬਾਰੇ ਵਿੱਚ ਦੱਸਦੀ ਹੈ ਤੇ ਕਹਿੰਦੀ ਹੈ ਕਿ ਮੇਰੇ ਪਾਪਾ ਨੂੰ ਭੁੱਲਣ ਦੀ ਬਿਮਾਰੀ ਹੈ, ਇਸੇ ਕਰਕੇ ਉਹ ਕੱਲ੍ਹ ਵੀ ਆਪਣੇ ਪੈਸੇ ਘਰ ਵਿੱਚ ਹੀ ਭੁੱਲ ਗਏ ਸਨ, ਪਰ ਜਦੋਂ ਤੂੰ ਉਹਨਾਂ ਦੀ ਮਦਦ ਕੀਤੀ ਸੀ ਉਸ ਤੋਂ ਬਾਅਦ ਉਹ ਨਾ ਹੀ ਤਾਂ ਤੇਰਾ ਚਿਹਰਾ ਭੁੱਲ ਸਕੇ ਹਨ ਤੇ ਨਾ ਹੀ ਉਸ ਸ਼ਾਪਿੰਗ ਮਾਲ ਨੂੰ ਜਿੱਥੇ ਉਹ ਸਮਾਨ ਖਰੀਦਣ ਗਏ ਸੀ। ਘਰ ਜਾਣ ਸਾਰ ਉਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਇਸੇ ਬਾਰੇ ਦੱਸਿਆ। ਇਹ ਸਭ ਕੁਝ ਸੁਣ ਕੇ ਮੈਂ ਤੈਨੂੰ ਮਿਲਣ ਲਈ ਬੇਕਰਾਰ ਹੋ ਗਈ, ਕਿਉਂਕਿ ਅੱਜ ਦੇ ਸਮੇਂ ਵਿੱਚ ਅਜਿਹੇ ਇਨਸਾਨ ਕਿੱਥੇ ਨੇ ਜਿਹੜੇ ਬਿਨਾਂ ਕਿਸੇ ਮਤਲਬ ਦੇ ਦੂਜਿਆਂ ਦੀ ਮਦਦ ਕਰਨ। ਮੈਂ ਸ਼ਾਮ ਤੱਕ ਤੇਰੇ ਫੋਨ ਦਾ ਇੰਤਜ਼ਾਰ ਕਰਦੀ ਰਹੀ, ਪਰ ਤੂੰ ਫੋਨ ਨਾ ਕੀਤਾ। ਉਸ ਤੋਂ ਬਾਅਦ ਮੈਂ ਆਪਣੇ ਪਾਪਾ ਨਾਲ ਉਸੇ ਸ਼ਾਪਿੰਗ ਮਾਲ ਵਿੱਚ ਚਲੀ ਗਈ। ਮੈਂ ਉੱਥੇ ਜਾ ਕੇ ਕੈਮਰੇ ਵਿੱਚੋਂ ਤੇਰੀ ਫੋਟੋ ਤੇ ਰਿਕਾਰਡ ਵਿੱਚੋਂ ਤੇਰਾ ਨਾਮ ਤੇ ਨੰਬਰ ਲੈ ਲਿਆ। ਇਸੇ ਲਈ ਮੈਂ ਤੈਨੂੰ ਸ਼ਾਮ ਨੂੰ ਫੋਨ ਕੀਤਾ ਤੇ ਤੈਨੂੰ ਮਿਲਣ ਲਈ ਬੁਲਾਇਆ।
ਹੁਣ ਸੁਖਪ੍ਰੀਤ ਨੂੰ ਆਪਣੇ ਅੱਧੇ ਕੁ ਸਵਾਲਾਂ ਦੇ ਜਵਾਬ ਮਿਲ ਚੁੱਕੇ ਸਨ, ਪਰ ਅਜੇ ਵੀ ਇੱਕ ਵੱਡੀ ਖਬਰ ਉਸ ਨੂੰ ਮਿਲਣ ਵਾਲੀ ਸੀ। ਰੁਪਿੰਦਰ ਉਸ ਨੂੰ ਕਹਿਣ ਲੱਗਦੀ ਹੈ ਕਿ ਸ਼ਾਪਿੰਗ ਮਾਲ ਵਾਲਿਆਂ ਨੇ ਜੋ ਕੁਝ ਵੀ ਤੇਰੇ ਨਾਲ ਕੀਤਾ ਹੈ, ਉਹ ਸਭ ਦਾ ਵੀ ਮੈਨੂੰ ਪਤਾ ਹੈ, ਪਰ ਮੈਂ ਤੇਰੇ ਨਾਲ ਅਨਿਆਏ ਨਹੀਂ ਹੋਣ ਦੇਵਾਂਗੀ। ਜੋ ਕੁਝ ਮੈਨੇਜਰ ਨੇ ਤੇਰੇ ਨਾਲ ਕੀਤਾ ਹੈ, ਉਹ ਬਹੁਤ ਹੀ ਗਲਤ ਸੀ ਤੇ ਇਸ ਗਲਤੀ ਕਰਨ ਦੀ ਸਜ਼ਾ ਉਸ ਨੂੰ ਜ਼ਰੂਰ ਮਿਲੇਗੀ। ਇਹ ਸੁਣ ਕੇ ਸੁਖਪ੍ਰੀਤ ਕਹਿੰਦੀ ਹੈ ਕਿ ਮੈਂ ਕਿਸੇ ਨੂੰ ਕੋਈ ਸਜ਼ਾ ਨਹੀਂ ਦੇਣੀ, ਤੁਸੀਂ ਖਾਮਖਾਹ ਹੀ ਗੱਲ ਨੂੰ ਵਧਾ ਰਹੇ ਹੋ। ਮੈਨੇਜਰ ਨੂੰ ਜੋ ਠੀਕ ਲੱਗਿਆ ਉਸਨੇ ਕਰ ਦਿੱਤਾ ਤੇ ਰਹੀ ਮੇਰੀ ਗੱਲ, ਮੈਂ ਕਿਤੇ ਹੋਰ ਨੌਕਰੀ ਲੱਭ ਲਵਾਂਗੀ। ਪਰ ਉਦੋਂ ਹੀ ਰੁਪਿੰਦਰ ਸੁਖਪ੍ਰੀਤ ਨੂੰ ਉਸ ਬਜ਼ੁਰਗ ਵਿਅਕਤੀ ਬਾਰੇ ਇੱਕ ਅਜਿਹੀ ਗੱਲ ਦੱਸਦੀ ਹੈ ਜਿਸ ਨੂੰ ਸੁਣ ਕੇ ਸੁਖਪ੍ਰੀਤ ਹੈਰਾਨ ਹੋ ਜਾਂਦੀ ਹੈ। ਅਸਲ ਵਿੱਚ ਉਹ ਬਜ਼ੁਰਗ ਵਿਅਕਤੀ ਉਸ ਮਾਲ ਦਾ ਮਾਲਕ ਸੀ, ਪਰ ਬੁਢਾਪੇ ਦੇ ਕਾਰਨ ਹੁਣ ਉਸਦੀ ਧੀ ਰੁਪਿੰਦਰ ਹੀ ਇਹ ਸਾਰੇ ਕੰਮ ਦੇਖਦੀ ਸੀ। ਮਾਲ ਉਹਨਾਂ ਦਾ ਹੀ ਸੀ। ਇਹ ਸਭ ਕੁਝ ਸੁਣ ਕੇ ਸੁਖਪ੍ਰੀਤ ਬਹੁਤ ਹੈਰਾਨ ਹੁੰਦੀ ਹੈ, ਪਰ ਉਹ ਕੁਝ ਨਹੀਂ ਬੋਲਦੀ। ਰੁਪਿੰਦਰ ਉਸ ਨੂੰ ਆਪਣੀ ਕਾਰ ਵਿੱਚ ਬਿਠਾਉਂਦੀ ਹੈ ਤੇ ਉਸੇ ਸ਼ਾਪਿੰਗ ਮਾਲ ਵਿੱਚ ਲੈ ਜਾਂਦੀ ਹੈ ਜਿੱਥੋਂ ਮੈਨੇਜਰ ਨੇ ਉਸ ਨੂੰ ਕੱਢ ਦਿੱਤਾ ਸੀ। ਜਿਵੇਂ ਹੀ ਸੁਖਪ੍ਰੀਤ ਮਾਲ ਦੇ ਅੰਦਰ ਜਾਂਦੀ ਹੈ ਤਾਂ ਉੱਥੇ ਕੰਮ ਕਰਨ ਵਾਲੇ ਸਾਰੇ ਲੋਕ ਉਸ ਨੂੰ ਦੇਖ ਕੇ ਹੈਰਾਨ ਹੋ ਜਾਂਦੇ ਹਨ। ਰੁਪਿੰਦਰ ਸੁਖਪ੍ਰੀਤ ਨੂੰ ਲੈ ਕੇ ਸਿੱਧਾ ਮੈਨੇਜਰ ਦੇ ਕੈਬਨ ਵੱਲ ਜਾਂਦੀ ਹੈ। ਜਿਵੇਂ ਹੀ ਉਹ ਕੈਬਨ ਵਿੱਚ ਜਾਂਦੀਆਂ ਹਨ ਤਾਂ ਸੁਖਪ੍ਰੀਤ ਦੇਖਦੀ ਹੈ ਕਿ ਉੱਥੇ ਮੈਨੇਜਰ ਨਹੀਂ ਸੀ। ਉਹ ਰੁਪਿੰਦਰ ਨੂੰ ਪੁੱਛਦੀ ਹੈ ਕਿ ਮੈਨੇਜਰ ਮੈਡਮ ਕਿੱਥੇ ਹਨ, ਤਾਂ ਰੁਪਿੰਦਰ ਉਸ ਨੂੰ ਦੱਸਦੀ ਹੈ ਕਿ ਮੈਂ ਉਹਨਾਂ ਨੂੰ ਨੌਕਰੀ ਤੋਂ ਕੱਢ ਦਿੱਤਾ ਹੈ ਕਿਉਂਕਿ ਉਹਨਾਂ ਦਾ ਵਿਵਹਾਰ ਬਿਲਕੁਲ ਵੀ ਠੀਕ ਨਹੀਂ ਸੀ। ਤੁਹਾਡੇ ਦੋਹਾਂ ਵਿਚਲੀ ਗੱਲਬਾਤ ਮੈਂ ਕੈਮਰੇ ਰਾਹੀਂ ਸੁਣ ਲਈ ਸੀ। ਅੱਜ ਤੋਂ ਬਾਅਦ ਇਸ ਮਾਲ ਦੀ ਮੈਨੇਜਰ ਤੂੰ ਐ ਤੇ ਹੁਣ ਤੈਨੂੰ ਕਾਊਂਟਰ ਤੇ ਕੰਮ ਕਰਨ ਦੀ ਲੋੜ ਨਹੀਂ, ਤੂੰ ਇੱਥੇ ਰਹੇਂਗੀ। ਇਹ ਨੌਕਰੀ ਮੈਂ ਤੈਨੂੰ ਤੇਰੀ ਚੰਗਿਆਈ ਦੇਖ ਕੇ ਦਿੱਤੀ ਹੈ। ਸਾਨੂੰ ਆਪਣਾ ਕੰਮ ਅੱਗੇ ਵਧਾਉਣ ਲਈ ਤੇਰੇ ਜਿਹੇ ਕਰਮਚਾਰੀਆਂ ਦੀ ਹੀ ਲੋੜ ਹੈ। ਤੂੰ ਆਪਣੇ ਕੰਮ ਨੂੰ ਚੰਗੀ ਤਰ੍ਹਾਂ ਕਰੀਂ। ਸੁਖਪ੍ਰੀਤ ਇਹ ਸਭ ਕੁਝ ਸੁਣ ਕੇ ਅਜੇ ਵੀ ਬਹੁਤ ਹੈਰਾਨ ਹੈ। ਉਸਨੂੰ ਇਹ ਸਭ ਕੁਝ ਇੱਕ ਸੁਪਨਾ ਹੀ ਲੱਗ ਰਿਹਾ ਸੀ। ਉਸ ਤੋਂ ਬਾਅਦ ਰੁਪਿੰਦਰ ਸਾਰੇ ਸਟਾਫ ਦੀ ਇੱਕ ਮੀਟਿੰਗ ਬੁਲਾਉਂਦੀ ਹੈ। ਉਹ ਸੁਖਪ੍ਰੀਤ ਨੂੰ ਮੈਨੇਜਰ ਘੋਸ਼ਿਤ ਕਰ ਦਿੰਦੀ ਹੈ। ਰਵੀ ਜਿਹੜਾ ਕੱਲ੍ਹ ਸੁਖਪ੍ਰੀਤ ਤੇ ਹੱਸ ਰਿਹਾ ਸੀ, ਉਹ ਵੀ ਹੈਰਾਨ ਹੁੰਦਾ ਹੈ ਕਿਉਂਕਿ ਉਹ ਰੁਪਿੰਦਰ ਨੂੰ ਨਹੀਂ ਸੀ ਜਾਣਦਾ, ਪਰ ਜਿਹੜਾ ਪੁਰਾਣਾ ਸਟਾਫ ਸੀ ਉਹ ਰੁਪਿੰਦਰ ਨੂੰ ਜਾਣਦਾ ਸੀ। ਸਾਰਾ ਸਟਾਫ ਤਾੜੀਆਂ ਮਾਰ ਕੇ ਸੁਖਪ੍ਰੀਤ ਦਾ ਸਵਾਗਤ ਕਰਦਾ ਹੈ। ਸੁਖਪ੍ਰੀਤ ਰੁਪਿੰਦਰ ਦਾ ਧੰਨਵਾਦ ਕਰਦੀ ਹੈ ਤੇ ਕਹਿੰਦੀ ਹੈ ਕਿ ਮੈਡਮ, ਮੈਂ ਆਪਣਾ ਕੰਮ ਚੰਗੀ ਤਰ੍ਹਾਂ ਕਰਾਂਗੀ। ਸ਼ਾਮ ਨੂੰ ਸੁਖਪ੍ਰੀਤ ਆਪਣੇ ਘਰ ਜਾ ਕੇ ਇਹ ਖੁਸ਼ਖਬਰੀ ਆਪਣੇ ਘਰਦਿਆਂ ਨੂੰ ਦੱਸਦੀ ਹੈ। ਇਹ ਗੱਲ ਸੁਣ ਕੇ ਪਰਿਵਾਰ ਨੂੰ ਵੀ ਹੈਰਾਨੀ ਹੁੰਦੀ ਹੈ, ਪਰ ਸੁਖਪ੍ਰੀਤ ਦੇ ਪਾਪਾ ਕਹਿਣ ਲੱਗਦੇ ਨੇ ਕਿ ਪੁੱਤ, ਚੰਗੇ ਕਰਮ ਦਾ ਫਲ ਚੰਗਾ ਹੀ ਮਿਲਦਾ ਹੈ। ਭਾਵੇਂ ਉਸ ਸਮੇਂ ਤੈਨੂੰ ਇਹ ਨਹੀਂ ਸੀ ਪਤਾ ਕਿ ਉਹ ਬਜ਼ੁਰਗ ਵਿਅਕਤੀ ਇੱਥੋਂ ਦਾ ਮਾਲਕ ਹੈ, ਪਰ ਤੂੰ ਉਸਦੇ ਮਦਦ ਕਰਕੇ ਚੰਗਾ ਕੰਮ ਕੀਤਾ ਹੈ ਤੇ ਪ੍ਰਮਾਤਮਾ ਨੇ ਤੈਨੂੰ ਉਸੇ ਦਾ ਹੀ ਫਲ ਦਿੱਤਾ ਹੈ। ਇਸ ਤੋਂ ਬਾਅਦ ਸੁਖਪ੍ਰੀਤ ਪੂਰੀ ਇਮਾਨਦਾਰੀ ਨਾਲ ਆਪਣਾ ਕੰਮ ਕਰਦੀ ਹੈ।
ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਜੇ ਚੈਨਲ ਤੇ ਪਹਿਲੀ ਵਾਰੀ ਕਹਾਣੀ ਸੁਣ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।